50 ਸਾਲ ਤੋਂ ਅਸੀਂ ਇਸ ਮੰਡੀ 'ਚ ਰਹਿ ਰਹੇ ਹਾਂ। ਇਹ ਮੰਡੀ ਦਾ ਇਹੀ ਹਾਲ ਰਿਹਾ। ਸਰਕਾਰਾਂ ਆਈਆਂ, ਆਸ਼ਵਾਸਨ ਦੇ ਗਈਆਂ ਜੀ ਤੁਹਾਡਾ ਮੰਡੀ ਦਾ ਕੰਮ ਹੋਊਗਾ। ਮਿਊਨਿਸਪਲ ਕਮੇਟੀ, ਮਾਰਕੀਟ ਕਮੇਟੀ, ਉਹ ਕੋਲ ਜਾਂਦੇ, ਮਿਊਨਿਸਪਲ ਕਮੇਟੀ ਕੋਲ ਹਾਊਸ ਟੈਕਸ ਦਿੰਦੇ ਹਾਂ, ਉਹ ਕਹਿੰਦੇ ਤੁਹਾਡਾ ਮਾਰਕੀਟ ਕਮੇਟੀ ਦੇ ਅੰਡਰ। ਮਾਰਕੀਟ ਕਮੇਟੀ ਨੂੰ ਅਸੀਂ ਫੀਸ ਦਿੰਦੇ ਹਾਂ, ਜਿਹੜੀ ਫੀਸ ਅਸੀਂ ਦਿੰਦੇ ਹਾਂ, ਉਸ ਮਾਰਕੀਟ ਕਮੇਟੀ ਵੀ ਇਹਦਾ ਕੋਈ ਹੱਲ ਨਹੀਂ ਕਰਦੀ। ਜਦ ਇਲੈਕਸ਼ਨ ਆਉਂਦਾ, ਸਾਨੂੰ ਆਸ਼ਵਾਸਨ ਦਾ ਤੁਹਾਡੀ ਮੰਡੀ ਦੀ ਸਫਾਈ ਹੋਊਗੀ ਜੀ। ਇਹ 40 ਸਾਲ ਤੋਂ ਤਾਂ ਮੈਂ ਦੇਖ ਰਿਹਾ ਜੀ, ਮੇਰੀ 62 ਸਾਲ ਦੀ ਉਮਰ ਆ, 40-50 ਸਾਲ ਤੋਂ ਮੈਂ ਦੇਖ ਰਿਹਾ, ਇਹਦੀ ਕੋਈ ਸਫਾਈ ਨਹੀਂ। ਜੇ ਅਸੀਂ ਬਹੁਤ ਵਾਰੀ ਕਹਿ ਕਹਿ ਕੇ, ਕਾਂਗਰਸ ਦੀਆਂ ਸਰਕਾਰਾਂ ਆਈਆਂ, ਉਹਨੇ ਨਹੀਂ ਕੱਖ ਕੀਤਾ, ਅਕਾਲੀਆਂ ਨੇ ਕੁਝ ਨਹੀਂ ਕੀਤਾ।
ਜਿਹੜਾ ਪਾਣੀ ਇੰਨਾ ਖੜਾ ਰਹਿੰਦਾ ਮੰਡੀ ਦੇ ਵਿੱਚ?
ਜਿਹੜਾ ਸੀਵਰੇਜ ਆ, ਉਹ ਸਿਸਟਮ ਠੀਕ ਨਹੀਂ ਹੈਗਾ, ਇਹ ਬੈਕ ਮਾਰਦਾ ਹੈਗਾ। ਅਸੀਂ ਬਹੁਤ ਵਾਰੀ ਰਿਕੁਐਸਟ ਕਰ ਚੁੱਕੇ ਹਾਂ, ਮਾਰਕੀਟ ਕਮੇਟੀ ਨੂੰ ਵੀ ਕਰ ਚੁੱਕੇ ਹਾਂ, ਸ਼ਹਿਰ ਆਪਣੇ ਐਸਡੀਓ ਸਾਹਿਬ ਨੂੰ ਵੀ ਕਹਿ ਚੁੱਕੇ ਹਾਂ, ਲੇਕਿਨ ਕੋਈ ਧਿਆਨ ਨਹੀਂ ਦੇ ਰਿਹਾ। ਉਹ ਕਦੀ ਕਹਿ ਦਿੰਦੇ ਨੇ ਇਹ ਮਾਰਕੀਟ ਕਮੇਟੀ ਨੇ ਕਰਨਾ ਵਾ, ਜਦ ਕਿ ਅਸੀਂ ਹਾਊਸ ਟੈਕਸ ਦਿੰਦੇ ਹਾਂ, ਸਭ ਕੁਝ ਦਿੰਦੇ ਹਾਂ, ਉਹਦੇ ਬਾਵਜੂਦ ਵੀ ਮੰਡੀ ਦੀ ਕੋਈ ਸਫਾਈ ਨਹੀਂ ਹੁੰਦੀ ਪਈ।
ਅੱਗੇ ਕੰਪਲੇਂਟ ਕੋਈ ਦੇ ਚੁੱਕੇ ਆ?
ਹਾਂਜੀ, ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਚੁੱਕੇ ਹਾਂ, ਮਹਿਕਮੇ ਨੂੰ ਕਈ ਵਾਰੀ ਕਹਿ ਚੁੱਕੇ ਹਾਂ, ਲੇਕਿਨ ਉਹ ਇਹ ਕਹਿੰਦੇ ਮਾਰਕੀਟ ਕਮੇਟੀ ਨੇ ਕਰਾਉਣਾ, ਮਾਰਕੀਟ ਕਮੇਟੀ ਇਹਨੇ ਕਰਾ ਦੇਣਾ, ਜਦ ਕਿ ਅਸੀਂ ਯਾਰ ਹਾਊਸ ਟੈਕਸ ਪੇ ਕਰਦੇ ਹਾਂ ਤੇ ਮਿਊਨਿਸਪਲ ਕਮੇਟੀ ਦਾ ਹੀ ਫਰਜ਼ ਬਣਦਾ ਹੈਗਾ ਇਹ ਸਾਨੂੰ ਇਹ ਨਾਲ ਸਹਿਯੋਗ ਦੇਣ।
ਨੂੰ ਕੋਈ ਰਸਤਾ ਹੀ ਹੈ ਨਹੀਂ, ਕੋਈ ਵੀ ਨਹੀਂ ਜਾ ਸਕਦਾ, ਕੋਈ ਨਾ ਬੱਚਾ ਜਾ ਸਕਦਾ, ਨਾ ਜਵਾਨ, ਨਾ ਔਰਤ, ਕੋਈ ਵੀ ਨਹੀਂ ਜਾ ਸਕਦੀ। ਕਿਸੇ ਪਾਸੇ ਪਾਣੀ ਹੀ ਪਾਣੀ ਹੈ ਚਾਰੇ ਪਾਸੇ ਮੰਦਰ ਦੇ।
ਪੈਣਾ ਸੀ ਇਹਦਾ ਸਮਾਨ, ਇੱਕ ਪੈਪ ਪੈਣਾ ਸੀ, ਇੱਕ ਪੱਖੇ ਦੀ ਰਿਪੇਅਰ ਹੋਣੀ ਸੀ, ਉਹ 4-5 ਹਜ਼ਾਰ ਰੁਪਈਆ ਲੱਗਦਾ ਸੀ। ਉਹ ਕਹਿੰਦੇ ਇਹ ਸਾਡੇ ਕੋਲ ਖਾਤੇ 'ਚ ਹੈ ਨਹੀਂ ਗੇ, ਵੀ ਸਾਡੇ ਕੋਲ ਸੀਜ਼ਨ ਆਉਂਦਾ ਇੱਕ ਮਹੀਨੇ ਲਈ, ਇੱਕ ਮਹੀਨੇ ਲਈ ਅਸੀਂ ਪੈਸੇ ਲਾ ਸਕਦੇ ਹਾਂ, ਬਾਕੀ ਮੰਡੀ ਵਾਲੇ ਲਾਉਣ।
ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Ekta Lehar News ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢੀਂਗੜਾ। ਮੇਰੇ ਪਿੱਛੇ ਜੋ ਤੁਸੀਂ ਦੇਖ ਰਹੇ ਹੋ, ਇਹ ਕੋਈ ਨਹਿਰ ਜਾਂ ਦਰਿਆ ਦਾ ਪਾਣੀ ਨਹੀਂ, ਇਹ ਪੁਰਾਣੀ ਦਾਣਾ ਮੰਡੀ ਆ, ਜਿਹੜੀ ਪੁਰਾਣੀ ਵਿੱਚ ਇਹ ਲਗਾਤਾਰ ਹੀ ਪਾਣੀ ਇੱਥੇ ਖੜਾ ਰਹਿੰਦਾ ਆ। ਮੈਂ ਕੈਮਰਾਮੈਨ ਕਹਾਂਗਾ ਸਾਰੇ ਪਾਸੇ ਦਿਖਾ ਦਿਓ ਘੁਮਾ ਕੇ ਕਿ ਪਾਣੀ ਕਿਸ ਤਰ੍ਹਾਂ ਇੱਥੇ ਜਮ੍ਹਾਂ ਹੋਇਆ। ਇਹ ਲਗਾਤਾਰ ਪਾਣੀ ਇੱਥੇ, ਇਹਨਾਂ ਦਾ ਕਹਿਣਾ ਕਿ ਇੱਥੇ ਹੀ ਖੜਾ ਰਹਿੰਦਾ ਆ। ਇੱਕ ਸਾਹਮਣੇ ਮੰਦਿਰ ਹੈ, ਸਾਹਮਣੇ ਮੰਦਿਰ ਮੈਂ ਦਿਖਾਣਾ ਚਾਹਾਂਗਾ, ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਆ। ਮੰਦਿਰ ਦੇ ਵਿੱਚ ਦੀ ਵੀ ਰਸਤਾ ਜਿਹੜਾ ਆ ਬਹੁਤ ਅੰਦਰ ਜਾਣ ਲਈ ਹੈ ਨਹੀਂਗਾ। ਮੰਦਰ ਨੂੰ ਜਾਣ ਦੇ ਲਈ ਵੀ ਸਾਈਡ ਸਾਈਡ ਥਾਣੀ ਲੋਕ ਜਾਂਦੇ ਨੇ। ਮੰਡੀ ਦੇ ਵਿੱਚ ਮੇਰੇ ਵੀਰ ਜਮ੍ਹਾਂ ਨੇ, ਉਹਨਾਂ ਨੂੰ ਪੁੱਛਦੇ ਉਹਨਾਂ।
Thank you ਜੀ।
ਹਾਂਜੀ।
ਅਸੀਂ ਹਾਂਜੀ।
ਕੀ ਕਾਰਨ ਆ ਜੀ ਜਿਹੜਾ ਪਾਣੀ ਇੰਨਾ ਖੜਾ ਰਹਿੰਦਾ ਮੰਡੀ ਦੇ ਵਿੱਚ?
ਜਿਹੜਾ ਸੀਵਰੇਜ ਆ, ਉਹ ਸਿਸਟਮ ਠੀਕ ਨਹੀਂ ਹੈਗਾ, ਇਹ ਬੈਕ ਮਾਰਦਾ ਹੈਗਾ। ਅਸੀਂ ਬਹੁਤ ਵਾਰੀ ਰਿਕੁਐਸਟ ਕਰ ਚੁੱਕੇ ਹਾਂ, ਮਾਰਕੀਟ ਕਮੇਟੀ ਨੂੰ ਵੀ ਕਰ ਚੁੱਕੇ ਹਾਂ, ਸ਼ਹਿਰ ਆਪਣੇ ਐਸਡੀਓ ਸਾਹਿਬ ਨੂੰ ਵੀ ਕਹਿ ਚੁੱਕੇ ਹਾਂ, ਲੇਕਿਨ ਕੋਈ ਧਿਆਨ ਨਹੀਂ ਦੇ ਰਿਹਾ। ਉਹ ਕਦੀ ਕਹਿ ਦਿੰਦੇ ਨੇ ਇਹ ਮਾਰਕੀਟ ਕਮੇਟੀ ਨੇ ਕਰਨਾ ਵਾ, ਜਦ ਕਿ ਅਸੀਂ ਹਾਊਸ ਟੈਕਸ ਦਿੰਦੇ ਹਾਂ, ਸਭ ਕੁਝ ਦਿੰਦੇ ਹਾਂ, ਉਹਦੇ ਬਾਵਜੂਦ ਵੀ ਮੰਡੀ ਦੀ ਕੋਈ ਸਫਾਈ ਨਹੀਂ ਹੁੰਦੀ ਪਈ। ਦੇਖੋ ਤੁਸੀਂ, ਇਸ ਵੇਲੇ ਮੰਦਰ ਜਾਣ ਤੋਂ ਵੀ ਲੋਕ ਕਿੰਨੇ ਪਰੇਸ਼ਾਨ ਹੈਗੇ ਆ ਔਰ ਹਰ ਮੰਡੀ 'ਚ ਇੰਨਾ ਮੱਛਰ ਹੋਇਆ ਹੈ, ਜਿਸ ਕਰਕੇ ਸਾਰੇ ਬੱਚੇ ਵੀ ਬਿਮਾਰ ਹੋ ਸਕਦੇ ਆ। ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ ਹਾਂ, ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਇਹਦਾ ਹੱਲ ਲੱਭਣ, ਤਾਂ ਕਿ ਮੰਡੀ ਵਾਲੇ ਆਰਾਮ ਨਾਲ ਇੱਥੇ ਰਹਿ ਸਕਣ।
ਪ੍ਰਸ਼ਾਸਨ ਨੂੰ ਤੁਸੀਂ ਅੱਗੇ ਕੰਪਲੇਂਟ ਕੋਈ ਦੇ ਚੁੱਕੇ ਆ?
ਹਾਂਜੀ, ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਚੁੱਕੇ ਹਾਂ, ਮਹਿਕਮੇ ਨੂੰ ਕਈ ਵਾਰੀ ਕਹਿ ਚੁੱਕੇ ਹਾਂ, ਲੇਕਿਨ ਉਹ ਇਹ ਕਹਿੰਦੇ ਮਾਰਕੀਟ ਕਮੇਟੀ ਨੇ ਕਰਾਉਣਾ, ਮਾਰਕੀਟ ਕਮੇਟੀ ਇਹਨੇ ਕਰਾ ਦੇਣਾ, ਜਦ ਕਿ ਅਸੀਂ ਯਾਰ ਹਾਊਸ ਟੈਕਸ ਪੇ ਕਰਦੇ ਹਾਂ ਤੇ ਇੱਕ ਮਿਊਨਿਸਪਲ ਕਮੇਟੀ ਦਾ ਹੀ ਫਰਜ਼ ਬਣਦਾ ਹੈਗਾ ਇਹ ਸਾਨੂੰ ਇਹ ਨਾਲ ਸਹਿਯੋਗ ਦੇਣ, ਤਾਂ ਕਿ ਸਾਡਾ ਜਿਹੜਾ ਇਹ ਤੋਂ ਛੁਟਕਾਰਾ ਹੋਵੇ।
ਇੱਕ ਦੋਹਾਂ ਖਾਣਾ ਚਾਹਾਂਗੇ ਕਿ ਮੱਛਰਾਂ ਨੂੰ, ਕੈਮਰਾਮੈਨ ਕਹਾਂਗੇ ਜ਼ੂਮ ਕਰਕੇ ਦਿਖਾ ਦਿਓ। ਇੱਕ ਕਰੋਨਾ ਵਾਇਰਸ ਚੱਲ ਰਿਹਾ ਤੇ ਇੱਕ ਇੱਥੇ ਮੱਛਰ ਕਿਸ ਤਰ੍ਹਾਂ ਜਮ੍ਹਾਂ ਹੋਏ ਆ। ਇੱਥੇ ਲੋਕਾਂ ਦੀਆਂ ਰਿਹਾਇਸ਼ਾਂ ਵੀ ਆ, ਇੱਥੇ ਰਿਹਾਇਸ਼ ਆ, ਲੋਕੀ ਰਹਿੰਦੇ ਨੇ। ਤੁਹਾਡੇ ਹੱਥ ਡੋਲੂ ਫੜਿਆ ਜੀ, ਕੀ ਮੰਦਿਰ ਤੋਂ ਆਏ?
ਹਾਂ, ਮੰਦਰ ਜਾਣ ਨੂੰ ਕੋਈ ਰਸਤਾ ਹੀ ਹੈ ਨਹੀਂ। ਕੋਈ ਵੀ ਨਹੀਂ ਜਾ ਸਕਦਾ, ਕੋਈ ਨਾ ਬੱਚਾ ਜਾ ਸਕਦਾ, ਜਵਾਨ ਨਾ ਔਰਤ, ਕੋਈ ਵੀ ਨਹੀਂ ਜਾ ਸਕਦੀ। ਕਿਸੇ ਪਾਸੇ ਪਾਣੀ ਹੀ ਪਾਣੀ ਹੈ ਚਾਰੇ ਪਾਸੇ ਮੰਦਰ ਦੇ।
ਕੀ ਮੰਗ ਕਰਦੇ?
ਮੰਗ ਕਰਦੇ ਆ ਸਫਾਈ ਕਰਾਈ ਜਾਵੇ, ਪਾਣੀ ਦਾ ਕੋਈ ਨਿਕਾਸੀ ਦਾ ਕੋਈ ਸਾਧਨ ਕੀਤਾ ਜਾਵੇ। ਕਾਫੀ ਦੇਰ ਤੋਂ ਇਹ ਸਾਡੀ ਮੰਗ ਹੈਗੀ ਆ, ਸੁਣਦੇ ਹੈ ਨਹੀਂ, ਕੋਈ ਪ੍ਰਸ਼ਾਸਨ ਨਹੀਂ ਸੁਣਦਾ, ਨਾ ਮਿਊਨਿਸਪਲ ਕਮੇਟੀ, ਨਾ ਮਾਰਕੀਟ ਕਮੇਟੀ, ਨਾ ਹੋਰ ਸੀਵਰੇਜ ਵਾਲੇ, ਕੋਈ ਨਹੀਂ ਸੁਣਦਾ।
ਨਹੀਂ, ਜੇ ਸਫਾਈ ਇੱਕ ਵਾਰੀ ਕਰਾਈ ਜਾਂਦੀ ਹੈ ਤਾਂ ਦੁਬਾਰਾ ਫਿਰ ਉਹੀ ਹਾਲ ਹੋ ਜਾਂਦਾ।
ਹਾਂ, ਦੁਬਾਰਾ ਫੇਰ ਉਹੀ ਹਾਲ ਆ, ਕਿਉਂਕਿ ਜਦ ਤੱਕ ਇਹਦਾ ਕੋਈ ਮੇਨ ਹੱਲ ਨਹੀਂ ਲੱਭਣਾ ਪਾਣੀ ਕੱਢਣ ਦਾ, ਉਨੀ ਦੇਰ ਇੱਥੇ ਪਾਣੀ ਇੱਦਾਂ ਹੀ ਜਮ੍ਹਾਂ ਰਹਿਣਾ ਵਾ।
ਚੰਚਲ ਕੁਮਾਰ ਹੈ ਜੀ।
ਭਾਜੀ, ਇਹ ਜਿਹੜਾ ਪਾਣੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ
ਇਹ 40-50 ਸਾਲ ਤੋਂ ਅਸੀਂ ਇਸ ਮੰਡੀ 'ਚ ਰਹਿ ਰਹੇ ਹਾਂ। ਇਹ ਮੰਡੀ ਦਾ ਇਹੀ ਹਾਲ ਰਿਹਾ। ਸਰਕਾਰਾਂ ਆਈਆਂ, ਆਸ਼ਵਾਸਨ ਦੇ ਗਈਆਂ ਜੀ ਤੁਹਾਡਾ ਮੰਡੀ ਦਾ ਕੰਮ ਹੋਊਗਾ। ਮਿਊਨਿਸਪਲ ਕਮੇਟੀ, ਮਾਰਕੀਟ ਕਮੇਟੀ, ਉਹ ਕੋਲ ਜਾਂਦੇ, ਮਿਊਨਿਸਪਲ ਕਮੇਟੀ ਕੋਲ ਹਾਊਸ ਟੈਕਸ ਦਿੰਦੇ ਹਾਂ, ਉਹ ਕਹਿੰਦੇ ਤੁਹਾਡਾ ਮਾਰਕੀਟ ਕਮੇਟੀ ਦੇ ਅੰਡਰ। ਮਾਰਕੀਟ ਕਮੇਟੀ ਨੂੰ ਅਸੀਂ ਫੀਸ ਦਿੰਦੇ ਹਾਂ, ਜਿਹੜੀ ਫੀਸ ਅਸੀਂ ਦਿੰਦੇ ਹਾਂ ਉਸ ਮਾਰਕੀਟ ਕਮੇਟੀ ਵੀ ਇਹਦਾ ਕੋਈ ਹੱਲ ਨਹੀਂ ਕਰਦੀ। ਜਦ ਇਲੈਕਸ਼ਨ ਆਉਂਦਾ ਸਾਨੂੰ ਆਸ਼ਵਾਸਨ ਦਾ ਤੁਹਾਡੀ ਮੰਡੀ ਦੀ ਸਫਾਈ ਹੋਊਗੀ ਜੀ। ਇਹ 40 ਸਾਲ ਤੋਂ ਤਾਂ ਮੈਂ ਦੇਖ ਰਿਹਾ ਜੀ, ਮੇਰੀ 62 ਸਾਲ ਦੀ ਉਮਰ ਆ, 40-50 ਸਾਲ ਤੋਂ ਮੈਂ ਦੇਖ ਰਿਹਾ, ਇਹਦੀ ਕੋਈ ਸਫਾਈ ਨਹੀਂ। ਜੇ ਅਸੀਂ ਬਹੁਤ ਵਾਰੀ ਕਹਿ ਕਹਿ ਕੇ, ਕਾਂਗਰਸ ਦੀਆਂ ਸਰਕਾਰਾਂ ਆਈਆਂ, ਉਹਨੇ ਨਹੀਂ ਕੱਖ ਕੀਤਾ, ਅਕਾਲੀਆਂ ਨੇ ਕੁਝ ਨਹੀਂ ਕੀਤਾ। ਇਸ ਕਰਕੇ ਅਸੀਂ ਇੱਕ ਮਿਊਨਿਸਪਲ ਕਮੇਟੀ ਨੂੰ ਬਹੁਤ ਵਾਰੀ ਜਾ ਕੇ ਬੇਨਤੀ ਕਰ ਚੁੱਕੇ, ਦਿਖਾ ਵੀ ਚੁੱਕੇ ਹਾਂ ਸਾਰਾ ਇਹ ਵੀ ਸਾਡਾ ਕੋਈ ਮਸਲਾ ਹੱਲ ਕਰੋ, ਲੇਕਿਨ ਇਹਦੀ ਕੋਈ ਸੁਣਵਾਈ ਨਹੀਂ।
ਮੰਗ ਕੀ ਕਰਦੇ ਤੁਸੀਂ?
ਮੰਗ ਅਸੀਂ ਕਰਦੇ ਵੀ ਇਹਦੀ ਸੀਵਰੇਜ ਖੋਲ੍ਹਿਆ ਜਾਵੇ, ਸੀਵਰੇਜ ਬਲੌਕ ਆ, ਇਹ ਸੀਵਰੇਜ ਖੋਲ੍ਹਿਆ ਜਾਵੇ ਤੇ ਇਹਦੇ ਪਾਣੀ ਦੀ ਨਿਕਾਸੀ ਹੋਵੇ। ਅਸੀਂ ਇਹ ਫਰਜ਼ੀ ਇੰਜਨ ਚਲਾ ਦਿੰਦੇ ਹਾਂ, ਥੋੜ੍ਹਾ ਬਹੁਤਾ ਨਿਕਲ ਜਾਂਦਾ, ਲੇਕਿਨ ਹੁਣ ਆਹ ਦੁਕਾਨਾਂ ਦੇ ਨਾਲ ਲੱਗਾ ਸੀ ਪਾਣੀ ਜੀ, ਉਹ ਦੇਖੋ। ਘਰ ਜਾਣ ਨੂੰ ਵੀ ਸਾਡੇ ਰਸਤਾ ਨਹੀਂ, ਮੰਦਰ ਨੂੰ ਤਾਂ ਇੱਕ ਪਾਸੇ, ਮੰਦਰ ਤੱਕ ਜਾਣਾ, ਘਰ ਜਾਣ ਨੂੰ ਸਾਡੇ ਰਸਤਾ ਨਹੀਂ ਹੈ।
ਜਦੋਂ ਇੱਕ ਵਾਰੀ ਇਹ ਪਾਣੀ ਨਿਕਲ ਜਾਂਦਾ ਆ ਤੇ ਉਹ ਕਿੰਨੇ ਦਿਨ ਰਹਿੰਦਾ, ਕਿਸ ਤਰ੍ਹਾਂ ਰਹਿੰਦਾ ਆ?
ਨਹੀਂ, ਜਿਹੜੇ ਨਿਕਲ ਜਾਂਦਾ ਫਿਰ ਓਵਰਫਲੋ ਹੁੰਦਾ ਜੀ ਸਾਹਮਣੇ ਮੰਦਰ ਦੇ ਮੋਹਰਿਓਂ।
ਉਹ ਚੜ੍ਹ ਜਾਂਦਾ ਸਾਰਾ ਪਾਣੀ, ਫੇਰ ਇੱਦਾਂ ਹੀ ਹੋ ਜਾਂਦਾ ਜੀ। ਇਹ ਇਦਾਂ ਹੀ ਰਹਿੰਦਾ, ਤੁਸੀਂ ਜਦੋਂ ਮਰਜ਼ੀ ਆ ਕੇ ਇਹਨੂੰ ਦੇਖ ਲਓ, ਇਹ ਪਾਣੀ ਇਦਾਂ ਹੀ ਰਹਿੰਦਾ ਮੰਡੀ 'ਚ। ਆਹ ਤਾਂ ਬਾਰਿਸ਼ ਕਰਕੇ ਜਰਾ ਜ਼ਿਆਦਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਹੈ ਜੀ।
ਇਹ ਮਾਰਕੀਟ
ਬਲਵਿੰਦਰ, ਮੈਂ ਮੋਟਰ ਚਲਾਉਣਾ ਆ, ਮੈਨੂੰ ਹੋ ਗਏ 20 ਸਾਲ ਹੋ ਗਏ ਚਲਾਉਂਦਿਆਂ ਨੂੰ ਮੋਟਰ।
ਬਲਵਿੰਦਰ ਜੀ, ਕੀ ਵਜ੍ਹਾ ਜਿਹੜਾ ਇੰਨਾ ਪਾਣੀ ਆ ਚਾਰੇ ਪਾਸੇ ਪਾਣੀ ਆ?
ਵਜ੍ਹਾ ਇਹ ਆ ਵੀ ਇਹ ਸੀਵਰ ਸਹੀ ਪੈ ਜਾਣ ਮੂਹਰੇ, ਆਨਲਾਈਨ ਸੀਵਰ ਪੈ ਜਾਣ ਚੱਲਦੇ।
ਹਾਂ ਹਾਂ
ਜਿਹੜਾ ਇੱਕ ਸੀਵਰ ਬਲੌਕ ਹੋਇਆ, ਉਹਦੀ ਕੋਈ ਉਹ ਲੱਭਾ ਹੀ ਨਹੀਂ ਸੀ ਸ਼ਹਿਰ ਦੀ ਕਮੇਟੀ ਨੂੰ, ਉਹਦੇ ਕਰਕੇ ਇਹ ਮਸਲਾ ਨਹੀਂ।
ਹਾਂ ਹਾਂ ਹਾਂ। ਨਹੀਂ, ਕਾਰਨ ਕੀ ਹੈ? ਕੋਈ ਸਮਾਨ ਦੀ ਕਮੀ ਆ ਜਾਂ ਕੋਈ ਹੋਰ ਵਜ੍ਹਾ ਆ ਜਿਹੜਾ ਇਹ ਨਰਕ ਭਰੀ ਜ਼ਿੰਦਗੀ ਜਿਊਣ ਦੇ ਲਈ? ਤੁਹਾਨੂੰ ਪਤਾ ਇੱਥੇ ਘਰ ਵੀ ਆ, ਤੁਸੀਂ ਆਪਣੇ ਅਫਸਰਾਂ ਤੱਕ ਕੰਪਲੇਂਟ ਕੀਤੀ ਹੈ ਜੀ?
ਅਫਸਰਾਂ ਤੋਂ ਹੀ ਕਰਦੇ ਰਹੀਦਾ ਕੰਪਲੇਂਟ। ਹੁਣ ਪੈਣਾ ਸੀ ਇਹਦਾ ਸਮਾਨ, ਇੱਕ ਪੈਪ ਪੈਣਾ ਸੀ, ਇੱਕ ਪੱਖੇ ਦੀ ਰਿਪੇਅਰ ਹੋਣੀ ਸੀ, ਉਹ 4-5 ਹਜ਼ਾਰ ਰੁਪਈਆ ਲੱਗਦਾ ਸੀ।
ਹਾਂ ਹਾਂ।
ਉਹ ਕਹਿੰਦੇ ਸਾਡੇ ਕੋਲ ਖਾਤੇ 'ਚ ਹੈ ਨਹੀਂ ਗੇ, ਵੀ ਸਾਡੇ ਕੋਲ ਸੀਜ਼ਨ ਆਉਂਦਾ ਇੱਕ ਮਹੀਨੇ ਲਈ, ਇੱਕ ਮਹੀਨੇ ਲਈ ਅਸੀਂ ਪੈਸੇ ਲਾ ਸਕਦੇ ਹਾਂ, ਬਾਕੀ ਮੰਡੀ ਵਾਲੇ ਲਾਉਣ।
ਚਾਹਾਂਗਾ ਕਿ ਮੰਡੀ ਵਾਲੇ ਜਾਣ ਤੇ ਜਾਣ ਕਿੱਧਰ ਦੀ, ਜਿਨ੍ਹਾਂ ਦੇ ਘਰ ਆ ਉਹ ਘਰਾਂ ਦੇ ਵਿੱਚ ਕਿੱਧਰ ਦੀ ਜਾਣ, ਜੇ ਕੋਈ ਭਗਤ ਮੰਦਰ ਆਉਂਦਾ ਮੰਦਰ ਕਿੱਧਰ ਦੀ ਜਾਵੇ। ਹੋਰ ਵੀ ਵੀਰ ਮੌਜੂਦ ਨੇ, ਹਾਂਜੀ ਸਾਡੇ ਨਾਲ। ਨਮਸਕਾਰ ਸਰ, ਸਵਾਗਤ ਆ ਜੀ ਤੁਹਾਡਾ ਏਕਤਾ ਲਹਿਰ ਨਿਊਜ਼ ਜੀ।
ਨਮਸਕਾਰ ਜੀ, ਮੈਂ ਰਮਨ ਜੈਨ ਜੀ। ਹਾਂ ਸਰ, thank you ਜੀ। ਗੱਲ ਇੱਦਾਂ ਜੀ ਵੀ ਇੱਕ ਤਾਂ ਬਿਮਾਰੀ ਜਿਹੜੀ ਆਲਰੇਡੀ ਇੰਨੀ ਫੈਲੀ ਹੈ ਜੀ, ਤੋਂ ਬੱਚਿਆਂ ਦਾ ਕੋਈ ਸਾਧਨ ਨਹੀਂ ਨਜ਼ਰ ਆਉਂਦਾ। ਉਸ ਤੋਂ ਬਾਅਦ ਆ ਜਿੰਨਾ ਪਾਣੀ ਖੜਾ, ਕੀ ਤੁਸੀਂ ਸੋਚਦੇ ਹੋ ਇਹਦੇ ਨਾਲ ਅਸੀਂ ਬਚ ਜਾਵਾਂਗੇ ਜਨਤਾ ਜਿਹੜੀ ਇੱਥੇ ਰਹਿੰਦੀ ਹੈ? ਇਹ ਤਾਂ ਇਹ ਹੈ ਵੀ ਜਾਣਬੁੱਝ ਕੇ ਜਿੱਦਾਂ ਸਾਨੂੰ ਡੋਜ਼ ਦੇ ਰਹੇ ਵੀ ਮਰ ਜਾਓ, ਜਿੰਨਾ ਇੱਥੇ ਗੰਦ ਹੈਗਾ। ਹੁਣ ਮਾਰਕੀਟ ਕਮੇਟੀ ਵਾਲੇ ਕਹਿੰਦੇ ਵੀ ਸਾਡੇ ਕੋਲ ਪੈਸੇ ਹੈ ਨਹੀਂ। ਆ ਜਿਹੜੀ ਮੰਡੀ ਦੀ ਉੱਪਰ ਜੀ ਜਿੰਨੀ ਵੀ ਇਹ ਟੈਕਸ ਲੈਂਦੇ ਨੇ, ਮਾਰਕੀਟ ਕਮੇਟੀ ਲੈਂਦੀ ਹੈ, ਹੋਰ ਤਾਂ ਕੋਈ ਲੈਂਦਾ ਨਹੀਂ। ਜੇ ਮਿਊਨਿਸਪੈਲਿਟੀ ਵੀ ਸਾਡੇ ਕੋਲੋਂ ਅਸੀਂ ਪ੍ਰਾਪਰਟੀ ਟੈਕਸ ਦਿੰਦੇ ਹਾਂ, ਨਾ ਤਾਂ ਉਹ ਕੇਅਰ ਕਰਦੀ ਨਾ ਇਹ ਕਰਦੀ ਹੈ। ਇਹ ਦੋਨਾਂ ਦੇ ਵਿੱਚ ਫਸਿਆ, ਉਹ ਕਹਿੰਦੇ ਇਹ ਕਰਨ, ਉਹ ਕਹਿੰਦੇ ਇਹ ਕਰਨ, ਪੈਸੇ ਦੋਨੇ ਲਈ ਜਾਂਦੇ ਆ।
ਨਹੀਂ, ਵਜ੍ਹਾ ਕੀ ਹੈ, ਕਾਰਨ ਕੀ ਹੈ ਇਹਦਾ?
ਕਾਰਨ ਤਾਂ ਇਹ ਵੀ ਇਹਨਾਂ ਦੀ ਮਿਸਮੈਨੇਜਮੈਂਟ ਹੈ, ਇਹਦੀ ਸੀਵਰੇਜ ਡਰੇਨੇਜ ਸਿਸਟਮ ਨਹੀਂ ਹੈਗਾ ਠੀਕ।
ਸੀਵਰੇਜ ਬਲੌਕ ਹੋਏ ਪਏ ਸਾਰੇ।
ਜੀ
ਇਹ ਤਾਂ ਕਮੇਟੀ ਦਾ ਸੀਵਰੇਜ ਬੋਰਡ ਦਾ ਕੰਮ ਹੈ ਨਾ ਜੀ।
ਸਾਡੀ ਐਸਡੀਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਮਾਰਕੀਟ ਕਮੇਟੀ ਦਾ ਕੰਮ ਹੈ। ਮਾਰਕੀਟ ਕਮੇਟੀ ਦਾ ਕੰਮ ਆ ਜਾਂ ਸੀਵਰੇਜ ਬੋਰਡ ਵਾਲਿਆਂ ਦਾ?
ਸਰ, ਮੈਂ ਤਾਂ ਤੁਹਾਨੂੰ ਅਰਜ਼ ਕੀਤੀ ਜੀ ਵੀ ਦੋਨੇ ਸਾਡੇ ਕੋਲ ਪ੍ਰਾਪਰਟੀ ਟੈਕਸ ਮਾਰਕੀਟ ਆਪਣੇ ਮਿਊਨਿਸਪੈਲਿਟੀ ਲੈਂਦੀ ਹੈ ਤੇ ਜਿਹੜੇ ਏਜੰਸੀ ਦੇ ਟੈਕਸ ਜਿਹੜੀ ਹੈ ਮਾਰਕੀਟ ਕਮੇਟੀ ਲੈਂਦੀ ਹੈ।
ਹਾਂ ਜੀ। ਹੁਣ ਕੀ ਮੰਗ ਕੀ ਕਰਦੇ ਤੁਸੀਂ?
ਗੱਲ ਤੇ ਹੈ ਨਾ ਜੀ। ਮੰਗ ਇਹ ਕਰਦੇ ਜੀ ਸਾਨੂੰ ਇੱਕ ਸੁਵਿਧਾਵਾਂ ਦਿੱਤੀਆਂ ਜਾਣ ਵੀ ਅਸੀਂ ਸ਼ਹਿਰੀ ਵਾਂਗੂ ਰਹਿ ਸਕੀਏ। ਆਹ ਜਿੱਦਾਂ ਅਸੀਂ ਰਹਿ ਰਹੇ ਹਾਂ, ਇਹ ਤਾਂ ਛੱਪੜ ਇੱਦਾਂ ਜਿੱਦਾਂ ਜੰਗਲਾਂ 'ਚ ਹੁੰਦੇ ਆ।
ਜੀ
ਤੁਸੀਂ ਕੀ ਸੋਚਦੇ ਵੀ ਤੁਸੀਂ ਲੰਘ ਕੇ ਦਿਖਾਓ ਮੈਨੂੰ ਉੱਥੋਂ ਤੱਕ, ਤੁਹਾਨੂੰ ਪਤਾ ਲੱਗੇ ਵੀ ਪਾਣੀ 'ਚੋਂ ਕਿੱਦਾਂ ਲੰਘਣਾ।
ਸਾਨੂੰ ਪਤਾ ਲੱਗੇ ਕਿ ਪਾਣੀ ਤੋਂ ਕਿਵੇਂ ਲੱਗਣਾ ਪਾਣੀ। ਅਸੀਂ ਲਗਾਤਾਰ ਤੁਹਾਨੂੰ ਜਿਹੜਾ ਰਾਧਾ ਕ੍ਰਿਸ਼ਨ ਦਾ ਮੰਦਿਰ ਆ, ਮੰਦਿਰ ਦੇ ਵਿੱਚ ਮੇਰੇ ਭਗਤ ਆਏ ਨੇ। ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
ਅਰੁਣ ਕੁਮਾਰ ਜੀ।
ਭਾਈ, ਇਹ ਪਾਣੀ ਦੇ ਵਿੱਚੋਂ ਲੰਘ ਕੇ ਆਏ ਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਮੁਸ਼ਕਿਲ ਲੱਗਦਾ ਪਿਆ ਜੀ।
ਰੋਜ਼ਾਨਾ ਤੁਸੀਂ ਇੱਦਾਂ ਹੀ ਆਉਂਦੇ ਜੀ?
ਬਸ ਇੱਦਾਂ ਹੀ ਆਈਦਾ ਜੀ, ਸਕੂਟਰ 'ਤੇ ਆਉਣਾ ਪੈਂਦਾ ਵਾ।
ਜੀ, ਪੈਦਲ ਨਹੀਂ ਆ ਸਕਦੇ ਤੁਸੀਂ?
ਇੱਥੋਂ ਪੈਦਲ ਨਹੀਂ ਆ ਸਕਦਾ, ਸਲਿੱਪ ਬਹੁਤ ਕਰਦੀ ਆ ਜੀ।
ਕੀ ਮੰਗ ਕਰਦੇ ਤੁਸੀਂ?
ਮੈਂ ਕਹਿੰਦਾ ਵੀ ਇਹਦਾ ਨਿਕਾਸ ਹੋਵੇ ਫਟਾਫਟ।
ਜੀ,
ਇਹ ਤਾਂ ਕਿੰਨੇ ਸਾਲਾਂ ਤੋਂ ਇੱਦਾਂ ਹੀ ਚੱਲੀ ਆ ਰਿਹਾ ਵਾ।
ਤਕਰੀਬਨ ਕਿੰਨੇ ਸਾਲ ਹੋ ਗਏ ਜੀ ਤੁਹਾਨੂੰ?
ਉਹ ਕਾਫੀ ਦੇਰ ਹੋ ਗਈ ਹੈ ਜੀ।
ਜੀ, ਇਸੇ ਤਰ੍ਹਾਂ ਹੀ ਹੈ।
ਜਦ ਦੀ ਸੁਰਤ ਸੰਭਾਲੀ ਆ, ਉਦੋਂ ਤੋਂ ਇਹੀ ਆ।
ਨਕੋਦਰ ਦੀ ਪੁਰਾਣਾ ਦਾਣਾ ਮੰਡੀ ਦੇ ਵਿੱਚ ਖੜੇ ਆ। ਦਾਣਾ ਮੰਡੀ ਦੇ ਵਿੱਚ ਇੱਕ ਚਾਹ ਦੀ ਦੁਕਾਨ ਬਜ਼ੁਰਗ ਚਲਾਉਂਦੇ ਨੇ। ਉਹਨਾਂ ਦੇ ਅੱਗੇ ਦਾ ਹਾਲ ਪਹਿਲੇ ਦਿਖਾ ਦਿਓ, ਅੱਗੇ ਕਿੱਦਾਂ ਆ ਜੀ, ਮੱਛਰ ਕਿਸ ਤਰ੍ਹਾਂ ਆ। ਇਹ ਚਾਹ ਦੀ ਦੁਕਾਨ ਚਲਾਉਂਦੇ ਨੇ, ਆਪਣੇ ਬੱਚਿਆਂ ਦਾ ਜਿਹੜਾ ਪੇਟ ਪਾਲਦੇ ਨੇ ਇੱਕ ਚਾਹ ਦੀ ਦੁਕਾਨ ਚਲਾ ਕੇ। ਬਾਪੂ ਜੀ, ਕੀ ਨਾਂ ਜੀ ਤੁਹਾਡਾ?
ਰਾਜਕੁਮਾਰ ਜੀ।
ਰਾਜਕੁਮਾਰ ਜੀ, ਕਿੰਨੀ ਦੇਰ ਤੋਂ ਆ ਇੱਥੇ ਤੁਸੀਂ?
ਮੈਂ ਕਾਫੀ ਦੇਰ ਹੋ ਗਿਆ ਇੱਥੇ।
ਹਾਂ, ਕਿੰਨੀ ਦੇਰ ਤੋਂ ਜੀ?
ਹੋ ਗਿਆ 35-40 ਸਾਲ ਹੋ ਗਏ।
35-40 ਸਾਲ ਹੋ ਗਏ। ਇਹ ਜਿਹੜਾ ਹਾਲ ਆ ਤੁਹਾਡੇ ਸਾਹਮਣੇ, ਮੱਛਰ ਆ, ਪਾਣੀ ਖੜਾ ਆ।
ਮੱਛਰ ਹਾਂਜੀ, ਪਾਣੀ ਬਹੁਤ ਰਹਿੰਦਾ, ਪਾਣੀ ਹਰ ਵੇਲੇ ਪਾਣੀ ਚੜ੍ਹ ਜਾਂਦਾ ਤੇ ਮਿੰਟ।
ਤੇ ਇਸ ਤਰ੍ਹਾਂ ਇਹਦੇ ਨਾਲ ਗਾਹਕ ਆਉਂਦੇ ਜੀ ਤੁਹਾਡੇ ਕੋਲ?
ਗਾਹਕ ਆਉਂਦਾ ਹੀ ਨਹੀਂ ਕੋਈ, ਕੀ ਕਰੇ, ਵਿਹਲੇ ਬੈਠ ਕੇ ਚਲੇ ਜਾਈਦਾ ਬਾਈ ਦਿਹਾੜੀ ਬਸ।
ਤੇ ਬੱਚਿਆਂ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਹੋ?
ਉਹਦਾ ਬੱਚਾ ਦਾ ਹੁਣ ਬੈਂਕ 'ਚ ਮੁੰਡਾ ਹੈਗਾ, ਉਹਦੇ ਕਰਕੇ ਗੁਜ਼ਾਰਾ ਹੁੰਦਾ।
ਤੇ ਕੋਈ ਗੌਰਮੈਂਟ ਵੱਲੋਂ ਤੁਹਾਨੂੰ ਕੋਈ ਲੱਗੀ ਪੈਨਸ਼ਨ ਪੁਨਸ਼ਨ ਲੱਗੀ?
ਨਹੀਂ ਲੱਗੀ ਜੀ।
ਪੈਨਸ਼ਨ ਕੋਈ ਨਹੀਂ ਲੱਗੀ?
ਨਹੀਂ।
ਤੇ ਤੱਕ ਗਾਹਕ ਆ ਕੇ ਕੀ ਕਹਿੰਦੇ ਤੁਹਾਨੂੰ ਇੱਥੇ ਪਾਣੀ ਦੇ ਬਾਰੇ? ਪਾਣੀ ਦੇ ਵਿੱਚ ਦੀ ਗਾਹਕ ਆਉਂਦੇ ਆ ਕੋਈ?
ਉਹ ਆਉਂਦਾ ਹੀ ਨਹੀਂ ਕੋਈ ਗਾਹਕ, ਮੱਛਰ ਬਹੁਤਾ, ਪਾਣੀ ਬਹੁਤ ਖੜਾ, ਬਦਬੂ ਆਉਂਦੀ ਬਹੁਤ ਹੈ ਕਿ।
ਹਾਂ, ਤੇ ਚਾਹ ਦੀ ਵਿਕਦੀ ਨਹੀਂ ਇਸ ਕਰਕੇ?
ਨਹੀਂ ਵਿਕਦੀ, ਹੁਣ ਕੀ ਕਰੀਏ ਹੁਣ?
ਜੀ।
ਉਹ ਟਾਈਮ ਪਾਸ ਕਰਕੇ ਚਲੇ ਜਾਈਦਾ ਬਸ ਵਿਹਲੇ ਬੈਠ ਕੇ ਹੀ।
ਤੋ ਇਹ ਸੀ ਬਜ਼ੁਰਗ ਜਿਨ੍ਹਾਂ ਦਾ ਕਿ ਕਹਿਣਾ ਆ ਕਿ ਚਾਹ ਦਾ ਵੀ ਕੰਮ ਇਹਨਾਂ ਦਾ ਜਿਹੜਾ ਬਿਲਕੁਲ ਖਤਮ ਹੋ ਚੁੱਕਾ ਇਸ ਪਾਣੀ ਦੇ ਕਰਕੇ, ਕੋਈ ਵੀ ਇਹਦੇ ਵਿੱਚ ਦੀ ਨਹੀਂ ਲੰਘਦਾ। ਤੇ ਤੁਹਾਨੂੰ ਹੋਰ ਵੀ ਮਿਲਾਉਂਦੇ ਆ। ਦਾਣੀ ਮੰਡੀ ਦੇ ਵਿੱਚ ਜਿਹੜਾ ਰਾਧਾ ਕ੍ਰਿਸ਼ਨ ਦਾ ਮੰਦਿਰ ਆ, ਉੱਥੇ ਦੇ ਪੁਜਾਰੀ ਸਾਡੇ ਕੋਲ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂ, ਤੁਹਾਡਾ ਸਵਾਗਤ ਹੈ ਜੀ।
जी, thank you.
क्या नाम है जी आपका?
मेरा रामचंद्र तिवारी।
रामचंद्र जी, जो आपके आगे पानी खड़ा है इतना, उसमें भक्तों को आने को कष्ट हो रहा है?
हाँ जी। बिल्कुल कष्ट हो रहा है।
कितनी देर से पानी?
रास्ता बंद हो जाता है, गंदगी आती है, बीमारियों का घर है।
जी।
हाँ जी।
पानी पैरों के साथ भी अंदर ही आता है, ऐसे ही आता है, पैरों में लग भी आता है?
बिल्कुल, पैरों में लगी है तो अंदर भी गंदा, फर्श भी गंदा हो जाता है।
जी, कितनी देर से ये प्रॉब्लम आपकी?
आने ये 7 साल से मुझे देखते हुए।
7 साल हो गए आपको देखते हैं।
हाँ जी, ऐसा ही है इस सामने आते हैं।
ऐसा ही है? तो जो भक्तजन आते हैं वो कैसे आते हैं?
वो किनारे किनारे आ जाते हैं या फिर अपने कन्वेंस में, टू व्हीलर वगैरह में अपनी व्यवस्था करके बड़ी परेशानी में आते हैं। कहने का मतलब है, जब बरसात होती है उस समय पानी का कोई निकास नहीं है यहाँ से, और ऊपर गटर का पानी भी ऊपर आ जाता है, आगे सप्लाई बंद है।
जी। जी, आप क्या मांग करते हो? प्रशासन से क्या मांग करते हो?
प्रशासन से यहाँ का ध्यान दी, इधर सुधार हो। ये तो धर्म स्थान भी है, एक पब्लिक प्लेस पे सरकार को ध्यान देना चाहिए, ऐसे स्थानों की स्वच्छता रखनी चाहिए, क्योंकि यदि प्लेस स्वस्थ होगा तो धार्मिक स्थान में धर्म के प्रति भी तभी लोगों का रुझान होगा। लेकिन यहाँ पर कई लोग जो है इस पानी के करके नहीं आ जा पा रही। कई लोग तो जब बरसात होती है तो आना जाना ही बंद कर देती हैं। जो लोग आते हैं बड़ी परेशानी में आते हैं। इसलिए इसका प्रशासन से मांग है कि जल्द से जल्द इसका निवारण हो, यहाँ पर स्वच्छता की तरफ ध्यान दिया जाए।
ਇਹ ਸੀ ਪੁਜਾਰੀ ਜੀ ਜਿਹੜੇ, ਜਿਹਨਾਂ ਦਾ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਇਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਆ। ਪਾਣੀ ਧਿਆਨ ਦਿਖਾਇਆ, ਬਿਮਾਰੀਆਂ ਪਾਣੀ ਤੋਂ ਫੈਲਣ ਦੀਆਂ ਬਹੁਤ ਜ਼ਿਆਦਾ, ਮੱਛਰ ਬਹੁਤ ਜ਼ਿਆਦਾ ਆ, ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਇਸ ਦਾ ਸੁਧਾਰ ਕੀਤਾ ਜਾਵੇ। ਕੈਮਰਾਮੈਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।